ਸਰਕਾਰ ਦਾ ਜਿਹੜਾ ਪ੍ਰਵਕਤਾ ਹੈ, ਬੁਲਾਰਾ ਹੈ, ਉਹਨੇ ਕਿਹਾ ਵੀ ਹੋ ਸਕਦਾ ਗਵਰਨਰ ਸਾਹਿਬ ਨੇ ਵਰਤਿਆ ਹੋਵੇ। ਉਹਨੇ ਵੀ ਕੋਈ ਡੈਫੀਨੇਟਿਵ ਗੱਲ ਨਹੀਂ ਕਹੀ। ਹਾਂ, ਗਵਰਨਰ ਸਾਹਿਬ ਹੈਲੀਕਾਪਟਰ ਵਰਤ ਸਕਦੇ ਆ। ਹੁਣ ਜੇ ਮੁੱਖ ਮੰਤਰੀ ਦਸ ਗਿਆਰਾਂ ਦਿਨ ਵਿਦੇਸ਼ ਸੀ ਤੇ ਦਸ ਗਿਆਰਾਂ ਦਿਨ ਉਹ ਹੈਲੀਕਾਪਟਰ ਕੌਣ ਵਰਤਦਾ ਰਿਹਾ? ਚਲੋ ਮੰਨ ਲਿਆ ਇੱਕ ਦਿਨ, ਦੋ ਦਿਨ ਵਰਤ ਲਿਆ ਗਵਰਨਰ ਨੇ। ਗਵਰਨਰ ਨੇ ਜੇ ਦਸ ਦਿਨ ਵਰਤਿਆ ਤੇ ਗਵਰਨਰ ਦਾ ਤੁਸੀਂ ਰਿਕਾਰਡ ਪੇਸ਼ ਕਰ ਦਿਓ। ਨਹੀਂ ਹੈ, ਉਹਦੀ ਪੁਸ਼ਟੀ ਨਹੀਂ। ਹੁਣ ਇਹ ਪੁਸ਼ਟੀ ਹੁੰਦੀ ਕਿਵੇਂ ਹੈ? ਇਹ ਰੌਲਾ ਕਿਵੇਂ ਪਿਆ? ਜਿਵੇਂ ਮਾਣਕ ਗੋਇਲ ਨੇ ਮੈਨੂੰ ਦੱਸਿਆ, ਜਿਹੜਾ ਆਰਟੀਆਈ ਐਕਟਿਵਿਸਟ ਆ, ਵੀ ਉਹਨੇ ਡਾਟਾ ਕੱਢਿਆ। ਇੱਕ ਐਪ ਹੈ ਫਲਾਈਟ ਰਡਾਰ ਚੌਵੀ, ਇਹ ਐਪ ਹੈ, ਪਲੇ ਸਟੋਰ 'ਚ ਜਾ ਕੇ ਕੋਈ ਵੀ ਵਿਅਕਤੀ ਉਹਨੂੰ ਆਪਣੇ ਫੋਨ 'ਚ ਡਾਊਨਲੋਡ ਕਰ ਸਕਦਾ। ਹਰ ਜਹਾਜ਼ ਦੇ ਪਿੱਛੇ ਟੇਲ ਤੇ ਇੱਕ ਨੰਬਰ ਲਿਖਿਆ ਹੁੰਦਾ, ਜਿਹੜੀ ਪੂੰਛ ਜਿਹੀ ਹੁੰਦੀ ਹੈ ਨਾ, ਉਹਦੇ ਪਿੱਛੇ ਇੱਕ ਨੰਬਰ ਜਿਹਾ ਲਿਖਿਆ ਹੁੰਦਾ। ਭਾਵੇਂ ਉਹ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਬਨਰਜੀ ਦਾ, ਡੋਨਲਡ ਟਰੰਪ ਦਾ, ਭਾਵੇਂ ਮੋਦੀ ਦਾ, ਕਿਸੇ ਮਰਜ਼ੀ ਦਾ ਲਾ ਲਓ, ਉਹ ਤੁਸੀਂ ਨੰਬਰ ਭਰੋ ਐਪ 'ਚ, ਕਹਿ ਦਿਓ ਜੀ ਸਾਨੂੰ ਇੰਨੇ ਦਿਨ ਦਾ ਡਾਟਾ ਕੱਢ ਦਿਓ। ਉਹ ਐਪ ਤੁਹਾਨੂੰ ਕੱਢ ਕੇ ਡਾਟਾ ਦੇ ਦਿੰਦੀ ਹੈ ਵੀ ਇਹ ਹਵਾਈ ਜਹਾਜ਼ ਜਾਂ ਹੈਲੀਕਾਪਟਰ ਇਸ ਦਿਨ ਕਿੰਨੇ ਵਜੇ ਉੜਿਆ, ਕਿੱਥੇ ਗਿਆ, ਫਿਰ ਕਦੋਂ ਵਾਪਸ ਆਇਆ, ਕਿੱਧਰ ਨੂੰ ਗਿਆ।